ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ SIRNAWAN TV, ਮੈਂ ਪੱਤਰਕਾਰ ਗੁਰਸੇਵਕ ਸਿੰਘ ਸਹੋਤਾ। ਜਿਮਨੀ ਚੋਣ ਤਰਨਤਾਰਨ ਦੀ ਹੋਈ ਆ, ਨਤੀਜੇ ਅੱਜ ਆਏ ਆ, ਅਕਾਲੀ ਦਲ ਦੂਜੇ ਨੰਬਰ ਤੇ ਆ। ਉਹਦੇ ਸੰਬੰਧੀ ਅੱਜ ਸਾਡੇ ਨਾਲ ਗੱਲਬਾਤ ਕਰਨਗੇ ਸੀਨੀਅਰ ਪੱਤਰਕਾਰ ਹਰਪਾਲ ਸਿੰਘ ਪਾਲੀ ਵਜੀਦਕੇ। ਪਾਲੀ ਜੀ, ਪਹਿਲਾਂ ਤਾਂ ਬਹੁਤ ਧੰਨਵਾਦ ਤੁਹਾਡਾ ਸਾਡੇ ਚੈਨਲ ਨੂੰ ਸਮਾਂ ਦੇਣ ਲਈ।
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ
ਪਾਲੀ, ਜਿਮਨੀ ਚੋਣ ਹੋਈ ਆ ਤਰਨਤਾਰਨ ਦੀ,
ਜੀ। ਜੀ
ਕਿੱਦਾਂ ਦੀ ਆਮ ਆਦਮੀ ਪਾਰਟੀ ਦੀ ਜਿੱਤ ਨੂੰ ਦੇਖਦੇ ਹੋ? ਸ਼੍ਰੋਮਣੀ ਅਕਾਲੀ ਦਲ ਜਿਹੜਾ ਦੂਜੇ ਨੰਬਰ ਤੇ ਆ ਵਿਰੋਧੀ ਪਾਰਟੀ ਨੂੰ ਪਛਾੜ ਕੇ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਜੀ ਜੀ। ਇਹਦੇ ਵਿੱਚ ਦੇਖੋ, ਜਦੋਂ ਆਪਾਂ ਪੰਥਕ ਸਿਆਸਤ ਨੂੰ ਦੇਖਦੇ ਹਾਂ ਜਾਂ ਪੰਜਾਬ ਦੇ ਜਿਹੜੇ ਮੌਜੂਦਾ ਰਾਜਨੀਤਿਕ ਮਾਹੌਲ ਨੂੰ ਦੇਖਦੇ ਹਾਂ, ਤਾਂ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਿਉਂਕਿ ਇਹ ਬੜਾ ਨਿਚੋੜ ਦੇਖਿਆ।
ਜੀ,
ਜੇ ਆਪਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ 2011 ਦੇ ਵਿੱਚ ਜਦੋਂ ਆਉਂਦੀ ਹੈ ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ 4 ਐਮਪੀ ਦੀਆਂ ਸੀਟਾਂ ਤੇ ਦਬਦਬਾ ਕਾਇਮ ਕਰਦੀ ਹੈ।
ਕਾਇਮ ਕਰਦੇ ਆ,
ਕਾਇਮ ਕਰਨ ਤੋਂ ਬਾਅਦ ਇਹ ਇੱਕ ਮੌਕਾ ਮਿਲਦਾ ਹੁੰਦਾ ਤੇ ਉਹ ਮੌਕੇ ਤੋਂ ਬਾਅਦ ਉਹ ਅੱਗੇ ਪ੍ਰੋਗਰੈਸ ਕੀ ਹੁੰਦੀ ਹੈ ਉਹ ਦੇਖਣ ਵਾਲਾ ਹੁੰਦਾ। ਉਸ ਤੋਂ ਬਾਅਦ ਚੋਣ ਆਉਂਦੀ ਹੈ ਵਿਧਾਨ ਸਭਾ ਦੀ। ਵਿਧਾਨ ਸਭਾ ਦੇ ਵਿੱਚ 20 ਤੋਂ ਵੱਧ ਐਮਐਲਏ ਜਿਹੜੇ ਉਹ ਲੈ ਕੇ ਵਿਰੋਧੀ ਧਿਰ ਦੇ ਵਿੱਚ ਜਾਂਦੀ ਹੈ।
ਜਾਂਦੀ ਆ।
ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਦੀ ਚੋਣ ਆਉਂਦੀ ਹੈ। ਮੈਂਬਰ ਪਾਰਲੀਮੈਂਟ ਚੋਣ ਦੇ ਵਿੱਚ ਸਿਰਫ ਇੱਕ ਐਮਪੀ ਇਹਨਾਂ ਦਾ ਬਚਦਾ, ਜਿਹਦੇ ਵਿੱਚ ਇਕੱਲਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹ ਹੁੰਦੇ ਆ।
ਬਸ, ਹਾਂਜੀ,
ਉਸ ਤੋਂ ਬਾਅਦ ਉਹ ਫੇਰ ਬਦਲ ਹੁੰਦਾ ਤੇ ਆਮ ਆਦਮੀ ਪਾਰਟੀ ਦੀ ਜਦੋਂ 22 ਦੇ ਵਿੱਚ ਸਰਕਾਰ ਹੋਂਦ ਚ ਆਉਂਦੀ ਹੈ ਤਾਂ ਉਹ ਪਿਛਲੀਆਂ ਜਿਹੜੀਆਂ ਚੋਣਾਂ ਹੁੰਦੀਆਂ, ਭਾਵੇਂ ਉਹ ਵਿਧਾਨ ਸਭਾ ਦੀਆਂ ਸੀ, ਭਾਵੇਂ ਉਹ ਮੈਂਬਰ ਪਾਰਲੀਮੈਂਟ ਦੀ ਸੀ, ਉਹਨਾਂ ਦਾ ਬਹੁਤ ਵੱਡਾ ਰੋਲ ਸੀ।
ਜੀ ਜੀ
ਇਸੇ ਤਰ੍ਹਾਂ ਹੀ ਜੇ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਬਹੁਤ ਲੰਬਾ ਸਮਾਂ ਰਾਜ ਕੀਤਾ, ਭਾਵੇਂ ਭਾਜਪਾ ਦੇ ਨਾਲ ਮਿਲ ਕੇ ਕੀਤਾ, ਪਰ ਰਾਜ ਕੀਤਾ।
ਜੀ,
ਬਹੁਤ ਸਾਰੀਆਂ ਸਕੀਮਾਂ ਅੱਜ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਮ ਨੇ, ਯਾਦ ਵੀ ਕਰਦੇ ਆ।
ਲੋਕ ਯਾਦ ਵੀ ਕਰਦੇ ਹਾਂ, ਯਾਦ ਵੀ।
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਧਾਰਮਿਕ ਸਥਾਨ ਦੀਆਂ ਜਿਹੜੀਆਂ ਯਾਦਗਾਰਾਂ, ਭਾਵੇਂ ਉਹ ਚੱਪੜ ਪਿੜੀ ਦੀ ਹੋਵੇ, ਭਾਵੇਂ ਉਹ ਹੋਰ ਜਿਹੜੀਆਂ ਬਹੁਤ ਸਾਰੀਆਂ ਯਾਦਗਾਰਾਂ ਨੇ, ਭਾਵੇਂ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਉਹਨੂੰ ਸੁੰਦਰੀਕਰਨ ਦੀ ਗੱਲ ਹੋਵੇ, ਕਿਉਂਕਿ ਬਹੁਤ ਵੱਡੇ ਕੰਮ ਕੀਤੇ ਸੀਗੇ।
ਹਾਂ, ਉਹਨਾਂ ਨੇ ਹਰ ਇੱਕ ਧਰਮ ਨੂੰ ਰੱਖਿਆ, ਹਰ ਇੱਕ। ਜੀ
ਤੇ ਉਸ ਤੋਂ ਬਾਅਦ ਇੱਕਦਮ 15 ਦੇ ਵਿੱਚ ਬੇਅਦਬੀ ਤੋਂ ਬਾਅਦ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਇੱਕਦਮ ਨਿਸ਼ਾਨਾ ਜਿਹੜਾ ਸ਼੍ਰੋਮਣੀ ਅਕਾਲੀ ਦਲ, ਕਿਉਂਕਿ ਸਰਕਾਰ ਸੀ, ਤਾਂ ਲੋਕ ਜਿਹੜੇ ਨਿਰਾਸ਼ ਹੋਏ।
ਜੀ, ਹਾਂਜੀ,
ਉਸ ਤੋਂ ਬਾਅਦ ਇੱਕ ਅਜਿਹਾ ਸਮਾਂ ਆਇਆ ਕਿ 1000 ਵੋਟ ਜਿਹੜੀ ਉਹ ਇਹਨਾਂ ਦੇ ਕੈਂਡੀਡੇਟ ਨੂੰ ਪਈ।
ਨਹੀਂ
ਲਗਾਤਾਰ ਚੋਣ ਜਿਹੜੀਆਂ ਜ਼ਮਾਨਤਾਂ ਜ਼ਬਤ ਹੁੰਦੀਆਂ ਗਈਆਂ, ਹਾਂ, ਪਿਛੜਦਾ ਹੀ ਗਿਆ, ਪਿਛੜਦਾ ਗਿਆ।
ਪਿਛੜਦਾ ਹੀ ਆ, ਪਿਛੜਦਾ ਹੀ ਆ, ਅਖੀਰ ਚ ਤਿੰਨ ਤੇ ਰਹਿ ਗਿਆ, ਤਿੰਨ ਤੇ
ਤਿੰਨ ਸੀਟਾਂ ਤੇ ਵੀ ਰਿਹਾ ਤੇ ਉਸ ਤੋਂ ਬਾਅਦ ਜਿੰਨੀਆਂ ਵੀ ਚੋਣਾਂ ਹੋਈਆਂ ਸਾਰਿਆਂ ਦੇ ਵਿੱਚ ਜ਼ਮਾਨਤ ਜ਼ਬਤ ਹੋਈ।
ਸਾਰਿਆਂ ਦੇ ਵਿੱਚ ਜ਼ਬਤ ਹੁੰਦੀ
ਇਸ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਤਾਂ ਆਮ ਆਦਮੀ ਪਾਰਟੀ ਨੇ ਉਹਦਾ ਬਹੁਤ ਲਾਹਾ ਜਿਹੜਾ ਲਿਆ।
ਲਿਆ।
ਕਈ ਸਮਾਂ ਦੇ ਵਿੱਚ ਪੰਥਕ ਸਿਆਸਤ ਦੇ ਵਿੱਚ ਕਈ ਪਾਰਟੀਆਂ ਆਈਆਂ, ਕਈ ਧਿਰਾਂ ਆਈਆਂ, ਜਿਸ ਦਾ ਵੱਡਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੇ ਝੱਲਿਆ।
ਹਾਂਜੀ, ਅਕਾਲੀ ਦਲ।
ਇਸ ਚੋਣ ਦੇ ਵਿੱਚ ਵੀ ਜੇ ਆਪਾਂ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਦੀ ਜਿੰਨੀ ਕਾਰਗੁਜ਼ਾਰੀ ਆ ਬਹੁਤ ਵਧੀਆ ਰਹੀ ਆ। ਅਸੀਂ ਆਪਣੇ ਵੱਲੋਂ ਪ੍ਰਧਾਨ ਸਾਹਿਬ ਨੂੰ ਸ਼ੁਭਕਾਮਨਾਵਾਂ ਵੀ ਦਿੰਦੇ ਹਾਂ, ਕਿਉਂਕਿ ਇੱਕ ਜਿਹੜਾ ਬੈਕ ਗੇਅਰ ਪਹਿਲਾਂ ਪਿਆ ਹੋਇਆ ਸੀ, ਹੁਣ ਅੱਗੇ ਵੱਲ ਨੂੰ ਜਿਹੜਾ ਗੇਅਰ ਪਾਰਟੀ ਦਾ ਪਿਆ।
ਇਹਦੇ ਵਿੱਚ ਪਾਲੀ ਜੀ ਇੱਕ ਗੱਲ ਤੁਹਾਡੀ ਵਿਚਾਲੇ ਆ, ਜਿੱਦਾਂ ਸੁਖਬੀਰ ਬਾਦਲ ਜਿੱਦਾਂ ਅਕਾਲੀ ਵਰਕਰਾਂ ਦੇ ਅੱਜ ਦਾ ਜਾਣੀ ਕਿ ਜਿਹੜਾ ਅੱਜ ਆਪਾਂ ਦੇਖੀਏ ਸੋਸ਼ਲ ਮੀਡੀਆ ਹੁਣ ਚੱਲ ਰਿਹਾ, ਤਾਂ ਅਕਾਲੀ ਦਲ ਜਿਹੜਾ ਬੈਕ ਦਾ ਉਹ ਡਾਇਨਾਸੌਰ ਜਿੱਦਾਂ ਉਹ ਵੀ ਆ ਗਿਆ, ਉਹ ਡਾਇਨਾਸੌਰ ਨੂੰ ਬਾਦਲ ਸਾਹਿਬ ਫੜੀ ਆਉਂਦੇ ਆ।
ਜੀ ਜੀ, ਡਾਇਨਾਸੌਰ ਆ ਗਏ।
ਤੇ ਇਹਦੇ ਵਿੱਚ ਤੁਸੀਂ ਮੰਨਦੇ ਹੋ ਨਾ ਕਿਤੇ ਨਾ ਕਿਤੇ ਜਿਹੜਾ ਸੁਖਬੀਰ ਬਾਦਲ ਦੀ ਮਿਹਨਤ ਬਹੁਤ ਜ਼ਿਆਦਾ ਹੋਈ ਹੈ, ਚਾਹੇ ਉਹ ਹੜ੍ਹਾਂ ਤੋਂ ਹੋ ਕੇ ਲੈ ਕੇ, ਤੇ ਉਹਨਾਂ ਨੇ ਹਰ ਇੱਕ ਵਰਕਰ ਨੂੰ ਮਿਲਣਾ ਤੇ ਹੜ੍ਹਾਂ ਦੇ ਵਿੱਚ ਜ਼ਿਆਦਾਤਰ ਅਕਾਲੀ ਦਲ ਨੂੰ ਮਦਦ ਕਰਨ ਚ ਗਰੋਥ ਹੋਈ ਹੈ ਜੀ।
ਜੀ ਜੀ, ਬਹੁਤ ਗਰੋਥ ਹੋਈ ਹੈ ਜੀ। ਇਹਦੇ ਚ ਇੱਕ ਗੱਲ ਇਹ ਹੈ ਜੀ, ਦੇਖੋ ਜਦੋਂ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਨੂੰ ਦੇਖਦੇ ਹਾਂ ਤਾਂ ਕੀ ਹੁੰਦਾਗਾ ਕਿ ਸੁਖਬੀਰ ਸਿੰਘ ਬਾਦਲ ਸਿਆਸਤ ਤੋਂ ਭਾਵੇਂ ਕਾਫੀ ਦੂਰ ਰਹੇ, ਜ਼ਮਾਨਤਾਂ ਜ਼ਬਤ ਹੁੰਦੀਆਂ ਗਈਆਂ, ਪਰ ਉਹਨਾਂ ਨੇ ਦ੍ਰਿੜ ਇਰਾਦੇ ਦੇ ਨਾਲ ਜਿਸ ਤਰ੍ਹਾਂ ਪ੍ਰਚਾਰ ਕੀਤਾ, ਜਿਸ ਤਰ੍ਹਾਂ ਉਹ ਤੁਸੀਂ ਜਿਵੇਂ ਜ਼ਿਕਰ ਕੀਤਾ ਕਿ ਤਰਨਤਾਰਨ ਦੇ ਚੋਣ ਦੇ ਵਿੱਚ ਵੀ ਗਏ ਤੇ ਇਸ ਦੇ ਨਾਲ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਸੀਗੇ ਉਹਨਾਂ ਦੇ ਵਿੱਚ ਵੀ ਉਹਨਾਂ ਦੀ ਜਿਹੜੀ ਦੇਣ ਨੂੰ ਕੋਈ ਭੁੱਲ ਨਹੀਂ ਸਕਦਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਤਰਨ ਤਾਰਨ। ਹਾਂਜੀ।
ਬਹੁਤ ਸਾਰੇ ਮੀਮਜ਼ ਵੀ ਬਣੇ ਕਿ ਭਾਵੇਂ ਨਿੰਦਿਆ ਭਗਵੰਤ ਮਾਨ ਨੇ, ਤਾਂ ਭਾਵੇਂ ਨਿੰਦਿਆ ਰਾਜਾ ਵੜਿੰਗ ਜੀ ਨੇ, ਪਰ ਆਮ ਲੋਕ ਸੀ ਜਿਹੜੇ ਉਹ ਇਹ ਗੱਲ ਕਹਿੰਦੇ ਰਹੇ ਨੇ ਕਿ ਜਿਵੇਂ ਸੁਖਬੀਰ ਸਿੰਘ ਬਾਦਲ ਸੇਵਾ ਕਰ ਰਹੇ ਨੇ ਉਵੇਂ ਸੇਵਾ ਕਰਕੇ ਦਿਖਾਓ।
ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤਾਂ ਇੱਥੋਂ ਤੱਕ ਕਿਹਾ ਸੀ ਕਿ ਗੁਰਦੁਆਰਿਆਂ ਚੋਂ ਪੈਸਾ ਲਿਆ ਕੇ ਜਿਹੜਾ ਉਹ ਵੰਡਿਆ ਜਾ ਰਿਹਾ, ਤਾਂ ਉਹਦੇ ਤੇ ਜਵਾਬ ਵਿੱਚ ਵੀ ਲੋਕਾਂ ਨੇ ਬਹੁਤ ਸਾਰੇ ਕਮੈਂਟਸ ਜਿਹੜੇ ਦਿੱਤੇ ਸੀ। ਪਹਿਲੇ ਤਿੰਨ ਰਾਉਂਡ ਜਦੋਂ ਅੱਜ ਦੀ ਗਿਣਤੀ ਸ਼ੁਰੂ ਹੋਈ ਸੀ, ਪਹਿਲੇ ਤਿੰਨ ਰਾਉਂਡ ਪੂਰੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਲਈ ਉਤਸ਼ਾਹ ਭਰੇ ਸੀ।
ਪਹਿਲੇ ਤੋਂ ਉੱਪਰ ਰਿਹਾ ਉਤਸ਼ਾਹ।
ਸ਼ਾਇਦ ਉਹਨਾਂ ਨੂੰ ਲੱਗ ਰਿਹਾ ਸੀ ਕਿ ਲਗਾਤਾਰ ਇਹ ਜਿਹੜੀ ਉੱਪਰ ਵਾਲੀ ਰਾਉਂਡ ਦੇ ਚੱਲ ਰਹੇ ਆ ਉੱਪਰ, ਤਾਂ ਉਹ ਲਗਾਤਾਰ ਉਸੇ ਤਰ੍ਹਾਂ
ਉਹ ਆਮ ਆਪਾਂ ਕਹਿ ਵੀ ਦਿੰਦੇ ਵੀ ਘਟਦੀ ਨਹੀਂ ਹੁੰਦੀ ਲੀਡ, ਉਹ ਪਰ
ਘਟਦੀ ਨਹੀਂ ਹੁੰਦੀ, ਇੱਕ ਇਹ ਧਾਰਨਾ ਹੁੰਦੀ ਹੈ। ਪਰ ਇਸ ਤੋਂ ਬਾਅਦ ਇੱਕ ਇਹ ਚੀਜ਼ ਦੇਖਣ ਵਾਲੀ ਆ ਵੀ ਜਦੋਂ ਹਰਮੀਤ ਸਿੰਘ ਸੰਧੂ ਉਹਨਾਂ ਦੀ ਜਿਹੜੀ ਰਾਉਂਡ ਦੇ ਵਿੱਚ ਤੀਜੇ ਚੌਥੇ ਰਾਉਂਡ ਦੇ ਵਿੱਚ ਆ ਕੇ ਜਦੋਂ ਅੱਪ ਹੋਏ ਨੇ, ਭਾਵੇਂ ਵੋਟਾਂ ਦੀ 180 ਦੇ ਕਰੀਬ ਜਿਹੜੀਆਂ ਵੋਟਾਂ ਦੀ ਲੀਡ ਸੀ, ਪਰ ਉਸ ਤੋਂ ਬਾਅਦ ਉਹ ਲੀਡ ਜਿਹੜੀ ਨਹੀਂ ਟੁੱਟੀ, ਵੱਧਦੀ ਗਈ।
ਜੀ। ਹਾਂਜੀ ਜੀ, ਉਹ ਵੱਧ ਹੀ ਗਏ।
ਇਹਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਦੋ ਨੁਕਸਾਨ ਜਿਹੜੇ ਸਭ ਤੋਂ ਵੱਡੇ ਹੋਏ ਆ, ਇੱਕ ਤਾਂ ਭਾਜਪਾ ਨੂੰ ਸਭ ਤੋਂ ਵੱਡਾ ਨੁਕਸਾਨ ਜਿਹੜਾ ਝੱਲਣਾ ਪਿਆ, ਦੂਜਾ ਕਾਂਗਰਸ ਦੇ ਜਿਹੜੇ ਪ੍ਰਧਾਨ ਨੇ ਰਾਜਾ ਵੜਿੰਗ ਜੀ, ਭਾਵੇਂ ਉਹਨਾਂ ਦੀ ਜਿਹੜੀ ਗਲਤ ਬਿਆਨਬਾਜ਼ੀ ਸੀ, ਭਾਵੇਂ ਪਾਰਟੀ ਦਾ ਜਿਹੜਾ ਕੇਡਰ ਉਹ ਨਾਰਾਜ਼ ਹੋ ਕੇ ਘਰੇ ਬੈਠਾ ਸੀ, ਜਿਨ੍ਹਾਂ ਦੇ ਵਿੱਚ ਬਹੁਤ ਸਾਰੇ ਵੱਡੇ ਲੀਡਰ ਸੀ ਜਿਹੜੇ ਉਹ ਘਰੋਂ ਘਰੀ ਬੈਠੇ ਸੀ, ਉਹ ਪ੍ਰਚਾਰ ਦੇ ਵਿੱਚ ਨਹੀਂ ਆਏ।
ਰਾਜਾ ਬਣੇ ਨਿਰਾਸ਼।
ਤੇ ਇਸ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਇੰਨੀ ਵੱਡੀ ਵੋਟ ਦੇ ਵਿੱਚ ਦੋ ਗੱਲਾਂ ਨੋਟ ਕਰਨ ਵਾਲੀਆਂ ਸੇਵਕ ਜੀ। ਇੱਕ ਗੱਲ ਤਾਂ ਇਹ ਕਿ ਜਿਹੜਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਮਿਹਨਤ ਨੂੰ ਭਾਗ ਲੱਗੇ ਨੇ।
ਬਾਦਲ ਭਾਗ ਲੱਗੇ
ਇਸ ਦੇ ਨਾਲ ਹੀ ਇੱਕ ਜਿਹੜੇ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਚੋਣ ਲੜ ਰਹੇ ਸੀ, ਉਹਨਾਂ ਦੀ ਬੇਟੀ ਨੇ ਕੰਚਨਪ੍ਰੀਤ ਕੌਰ, ਉਹਨਾਂ ਦੀ ਜੇ ਇਸ ਚੋਣ ਦੇ ਵਿੱਚ ਜਿਹੜੀ ਵੋਟਾਂ ਦੀ ਗਿਣਤੀ ਵਧੀ ਦੇ ਵਿੱਚ ਜੇ ਉਹਨਾਂ ਦੇ ਆਪਾਂ ਸਹਿਯੋਗ ਨੂੰ ਪਾਸੇ ਕਰ ਦਈਏ ਤਾਂ ਅਤਕਥਨੀ ਹੋਊਗੀ।
ਜੀ, ਕੰਚਨਪ੍ਰੀਤ, ਹਾਂ ਮੈਂ ਉਹੀ ਗੱਲ।
ਕੰਚਨਪ੍ਰੀਤ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਸਾਰਿਆਂ ਨੇ ਅੱਖੀਂ ਦੇਖੀ ਆ, ਭਾਵੇਂ ਉਹ ਸੱਤਾਧਾਰੀ ਧਿਰ ਸੀ, ਸਰਕਾਰ ਦੇ ਨਾਲ ਪੂਰੀ ਤਰ੍ਹਾਂ ਭਿੜਦੇ ਨਜ਼ਰ ਆਏ। ਬਹੁਤ ਸਾਰੇ ਥਾਵਾਂ ਦੇ ਉੱਤੇ ਦੇਖਿਆ ਕਿ ਪੁਲਿਸ ਵੀ ਧੱਕੇਸ਼ਾਹੀ ਕਰ ਰਹੀ ਹੈ, ਬਹੁਤ ਸਾਰੇ ਥਾਵਾਂ ਤੇ ਦੇਖਿਆ ਕਿ ਕਿਵੇਂ ਜਿਹੜਾ ਇੱਕ ਧਿਰ ਬਣ ਕੇ ਪੰਜਾਬ ਪੁਲਿਸ ਕੰਮ ਕਰ ਰਹੀ ਹੈ।
ਜਿਹੜੇ ਬਿਨਾਂ ਨੰਬਰ ਪਲੇਟਾਂ ਤੋਂ ਗੱਡੀਆਂ ਘੁੰਮਦੀਆਂ ਉੱਥੇ ਦਿਖੀਆਂ।
ਜੀ
ਤਾਂ ਇਹ ਦੋਸ਼ ਨੇ ਜਿਹੜੇ ਇਹ ਇਕੱਲੇ ਕੰਚਨਪ੍ਰੀਤ ਕੌਰ ਨੇ ਨਹੀਂ ਲਾਏ, ਇਹ ਦੋਸ਼ ਭਾਜਪਾ ਦੇ ਕੇਂਦਰੀ ਮੰਤਰੀ ਆ ਰਵਨੀਤ ਸਿੰਘ ਬਿੱਟੂ, ਉਹਨਾਂ ਨੇ ਵੀ ਲਾਏ ਨੇ ਕਿ ਸੱਚਮੁੱਚ ਜਿਹੜੀ ਧੱਕਾ ਕਰ ਰਹੀ ਹੈ ਆਮ ਆਦਮੀ ਪਾਰਟੀ।
ਹੂੰ ਰਵਨੀਤ
ਪਰ ਇਹਨਾਂ ਚੋਣ ਨਤੀਜਿਆਂ ਦੇ ਵਿੱਚ ਇੱਕ ਗੱਲ ਜ਼ਰੂਰ ਇਹ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਜਿੰਨੀਆਂ ਵੀ ਰੈਲੀਆਂ ਵੱਡੀਆਂ ਹੋਈਆਂ, ਉਹਨਾਂ ਦੇ ਵਿੱਚ ਕੀਤੇ ਕੰਮਾਂ ਦਾ ਜ਼ਿਕਰ ਦੇ ਵਿੱਚ ਇੱਕ ਗੱਲ ਜ਼ਰੂਰ ਰਹੀ ਹੈ ਕਿ ਅਸੀਂ ਨੌਕਰੀਆਂ ਦਿੱਤੀਆਂ ਨੇ।
ਜੀ,
ਪਰ ਇਸ ਤੋਂ ਬਾਅਦ ਜੇ ਵੱਧ ਤੋਂ ਵੱਧ ਸਮਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਿੱਤਾ ਤਾਂ ਉਹ ਸੁਖਬੀਰ ਬਾਦਲ ਨੂੰ ਦਿੱਤਾ, ਕਿਉਂਕਿ ਸਭ ਤੋਂ ਵੱਧ ਨਿਸ਼ਾਨੇ ਜਿਹੜੇ ਉਹਨਾਂ ਸੁਖਬੀਰ ਬਾਦਲ ਤੇ ਲਾਏ ਆ।
ਜੀ, ਜੀ। ਆਓ ਵਿੱਚ ਆਇਆ ਵੀ 42 42 45 45 ਮਿੰਟ ਆ ਜਿਹੜੇ ਕੱਲੇ ਬਾਦਲ ਸਾਹਿਬ ਤੇ ਲਾਉਂਦੇ ਰਹੇ ਆ।
ਹਾਂ, ਬਾਦਲ ਸਾਹਿਬ ਤੇ ਲਾਉਂਦੇ ਰਹੇ ਨੇ।
ਹੂੰ
ਇਹਦੇ ਲਈ ਇਹ ਬਾਦਲ ਸਾਹਿਬ ਨੇ ਵੀ ਕਿਹਾ, ਬਾਦਲ ਸਾਹਿਬ ਦੀ ਇੱਕ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿੰਨੇ ਵੀ, ਕਿਉਂਕਿ ਹਰਮੀਤ ਜਿਹੜੇ ਸੰਧੂ ਚੋਣ ਲੜ ਰਹੇ ਸੀਗੇ, ਉਹ ਅਕਾਲੀ ਦਲ ਦਾ ਹਿੱਸਾ ਰਹੇ ਹੈ।
ਹੂੰ ਜੀ ਜੀ, ਅਰੇ
ਇੱਕ ਪੱਤਰਕਾਰ ਨੇ ਪੁੱਛਿਆ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿ ਇੱਕ ਅਜਿਹਾ ਕਿਉਂ, ਤਾਂ ਸੁਖਬੀਰ ਬਾਦਲ ਨੇ ਕਿਹਾ ਸੀ ਕਿ ਇਹ ਜਿਹੜਾ ਕਾਰਜ ਹੋ ਰਹੇ ਨੇ, ਇਹ ਜਿਹੜੇ ਕੰਮ ਹੋ ਰਹੇ ਨੇ, ਲੋਕ ਛੱਡ ਕੇ ਜਾ ਰਹੇ ਨੇ ਪਾਰਟੀ, ਤਾਂ ਇਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ।
ਜੀ, ਹਾਂਜੀ, ਆ ਵੀ ਸਫਾਈ ਹੋ ਰਹੀ ਆ।
ਉਹਨਾਂ ਨੇ ਕਿਹਾ ਸੀ ਕਿ ਹਾਂ, ਜਿਹੜਾ ਕੰਮ ਮੈਂ ਨਹੀਂ ਕਰ ਸਕਿਆ ਉਹ ਅਕਾਲ ਪੁਰਖ ਵਾਹਿਗੁਰੂ ਕਰ ਰਹੇ ਨੇ।
ਹੂੰ
ਇਹਨਾਂ ਚੋਣਾਂ ਦੇ ਨਤੀਜਿਆਂ ਤੇ ਜੇ ਪੰਥਕ ਸਿਆਸਤ ਆ ਜਿਹੜੀ ਉਹ ਹਲਕੇ ਦੇ ਵਿੱਚ ਭਾਰੂ ਹੈ, ਉੱਥੇ ਜਿਹੜੇ ਭਾਵੇਂ ਕਿ ਪੰਥਕ ਧਿਰਾਂ ਦੇ ਵੱਲੋਂ ਚੋਣ ਲੜ ਰਹੇ ਜਿਹੜੇ ਨੇਗੇ ਮਨਦੀਪ ਸਿੰਘ, ਹਾਂ, ਉਹਨਾਂ ਨੇ ਚੋਣ ਲੜਨ ਤੋਂ ਬਾਅਦ ਭਾਵੇਂ ਉਹ ਹਾਰ ਗਏ ਨੇ, ਪਰ ਤੀਜੇ ਨੰਬਰ ਤੇ ਉਹ ਬਹੁਤ ਖੁਸ਼ੀ ਦੀ ਗੱਲ ਆ ਕਿ ਪਹੁੰਚੇ ਆ।
ਜੀ ਮਨਦੀਪ ਜੀ, ਹੂੰ
ਪਰ ਜਮਾਂ ਚੋਣਾਂ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਇੱਕ ਬਿਆਨ, ਉਹਦੇ ਤੇ ਵਿਚਾਰ ਕਰਨ ਦੀ ਲੋੜ ਆ, ਕਿਉਂਕਿ ਉਹਨਾਂ ਨੇ ਕਿਹਾ ਕਿ ਸ਼ਰਾਬ ਨੂੰ ਵੋਟ ਪਈ ਆ, ਪੈਸੇ ਨੂੰ ਵੋਟ ਪਈ ਆ।
ਜੀ,
ਤਾਂ ਕੀ ਇਹਦਾ ਕਹਿਣ ਦਾ ਮਤਲਬ ਇਹ ਲੱਗ ਰਿਹਾ ਕਿ ਜਿਵੇਂ ਜੇ ਉਹ ਨਿਰਾਸ਼ ਨੇ ਤਾਂ ਕਿਉਂਕਿ ਪੰਥਕ ਹਲਕਾ ਗਿਣਿਆ ਜਾਂਦਾ ਤਰਨਤਾਰਨ, ਤੇ ਜੇ ਸ਼ਰਾਬ ਦੇ ਨਾਂ ਦਾ ਉਹ ਜ਼ਿਕਰ ਕਰਦੇ ਆ ਤਾਂ ਉਹ ਇੱਕ ਨਿਰਾਸ਼ਾ ਭਰੀ ਗੱਲ ਆ, ਕਿਉਂਕਿ ਪੰਥਕ ਹਲਕਿਆਂ ਦੇ ਵਿੱਚ ਇੰਨੀ ਜ਼ਿਆਦਾ ਵੀ ਲੋਕਾਂ ਨੂੰ ਇਹ ਨਹੀਂ ਕਹਿ ਦੇਣਾ ਚਾਹੀਦਾ ਕਿ ਉਹ ਸ਼ਰਾਬ ਨੂੰ ਹੀ ਵੋਟ ਪਈ ਹੈ।
ਹੂੰ ਜੀ ਨਾ ਪੰਥਕ ਹੂੰ ਸ਼ਰਾਬ ਨੂੰ।
ਸੋ ਇਹ ਮਨਦੀਪ ਨੂੰ ਇਹ ਸੋਚਣ ਦਾ ਸਮਾਂ ਗਾ।
ਪਾਲੀ ਕੰਚਨਪ੍ਰੀਤ ਦੀ ਗੱਲ ਕੀਤੀ ਆ ਤੁਸੀਂ, ਜਿੱਦਾਂ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੇ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਜੀ ਨੂੰ ਲਾਇਆ ਗਿਆ, ਕਿੱਦਾਂ ਉਹਨਾਂ ਦੀ ਕਾਰਗੁਜ਼ਾਰੀ?
ਜੀ ਜੀ ਜੀ
ਜਿੱਦਾਂ ਤੁਸੀਂ ਕਿਹਾ ਬਹੁਤ ਵਧੀਆ ਕਾਰਗੁਜ਼ਾਰੀ ਕੀਤੀ ਆ, ਜਿੱਦਾਂ ਹੁਣ ਅਕਾਲੀ ਦਲ ਬੈਕਫੁੱਟ ਤੇ ਸੀਗਾ ਤੇ ਨਵੇਂ ਚਿਹਰੇ ਖੁਦ, ਚਾਹੇ ਅਕਾਲੀ ਦਲ ਦਾ ਯੂਥ ਦਾ ਪ੍ਰਧਾਨ ਲਾਇਆ, ਝਿੰਜਰ ਸਾਹਿਬ ਲਾਇਆ, ਠੀਕ ਆ ਜੀ, ਕੰਚਨਪ੍ਰੀਤ ਨੂੰ ਅਕਾਲੀ ਦਲ ਇਸਤਰੀ ਵਿੰਗ ਦੀ ਜੇ ਬਾਗਡੋਰ ਪਾਰਟੀ ਪ੍ਰਧਾਨ ਸੌਂਪਦੇ ਆ ਤਾਂ ਉਹਨਾਂ ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਜੀ ਜੀ ਜੀ, ਸਰਬਜੀਤ ਸਿੰਘ ਝਿੰਜਰ ਜੀ ਜੀ ਸੌਂਪੀ ਜਾਂਦੇ ਜੀ। ਇਹਦੇ ਵਿੱਚ ਦੋ ਗੱਲਾਂ ਨੇ ਜੀ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਵੱਡੇ ਕੱਦਾਵਰ ਆਗੂ ਆ, ਪਰਿਵਾਰ ਦੇ ਵਿੱਚੋਂ ਨੇ ਬਾਦਲ ਦੇ, ਤੇ ਇਸ ਦੇ ਨਾਲ ਹੀ ਉਸ ਤੋਂ ਬਾਅਦ ਬੀਬੀ ਹਰਗੋਬਿੰਦ ਕੌਰ ਜਿਹੜੇ ਕਿ ਇੱਕ ਆਸ਼ਾ ਵਰਕਰ ਤੋਂ ਉੱਠ ਕੇ ਅੱਗੇ ਪਾਰਟੀ ਦੀਆਂ ਗਤੀਵਿਧੀਆਂ ਨੂੰ ਅੱਗੇ ਉਹਨਾਂ ਨੇ ਤੋਰਿਆ।
ਜੀ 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 ਜੀ।
ਜੇ ਗੱਲ ਕਰੀਏ ਤਾਂ ਕੰਚਨਪ੍ਰੀਤ ਕੌਰ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਗੱਲ ਨੂੰ ਪੂਰੀ ਤਰ੍ਹਾਂ ਜਾਣ ਚੁੱਕੇ ਆ ਕਿ ਨੌਜਵਾਨਾਂ ਦੇ ਹੱਥ ਵਾਂਗਡੋਰ ਦੇਣੀ ਸ਼੍ਰੋਮਣੀ ਅਕਾਲੀ ਦਲ ਲਈ ਬੜੀ ਜ਼ਰੂਰੀ ਹੈ।
ਜੀ ਜ਼ਰੂਰੀ
ਸੋ ਉਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜ਼ਰੂਰ ਕੰਚਨਪ੍ਰੀਤ ਕੌਰ ਨੂੰ ਕੋਈ ਵੱਡੀ ਜ਼ਿੰਮੇਵਾਰੀ ਦੇਣ, ਤਾਂ ਕਿ ਇਹਨਾਂ ਚੋਣਾਂ ਦੇ ਵਿੱਚ ਜਿਹੜਾ ਉਹਨਾਂ ਨੇ ਕਰਿਸ਼ਮਾ ਕੀਤਾ, ਜਿਹੜਾ ਚੋਣਾਂ ਦੇ ਵਿੱਚ ਅਸਰ ਦਿਖਾਇਆ, ਭਾਵੇਂ ਕਿ ਉਹਨਾਂ ਦੇ ਪਤੀ ਦੇ ਗੈਂਗਸਟਰ ਹੋਣ ਦਾ ਇਲਜ਼ਾਮ ਜਿਹੜਾ ਸਾਰੀਆਂ ਧਿਰਾਂ ਲਾਉਂਦੀਆਂ ਆਈਆਂ, ਕਾਂਗਰਸ ਨੇ ਵੀ ਲਾਇਆ, ਆਮ ਆਦਮੀ ਪਾਰਟੀ ਨੇ ਵੀ ਲਾਇਆ, ਪਰ ਧਰਮੀ ਫੌਜੀ ਉਹਦਾ ਪਿਤਾ ਸੀਗਾ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ ਸੀ ਤਾਂ ਫੌਜ ਦਾ ਪਾਸਾ ਛੱਡ ਕੇ ਉਹ ਇਹ ਦੂਜੇ ਪਾਸੇ ਸਿੰਘਾਂ ਵਾਲੇ ਪਾਸੇ ਆ ਕੇ ਜਿਹੜੇ ਲੜੇ ਸੀ।
ਜੀ ਹਮਲਾ ਹੋਇਆ, ਅੱਜ ਨਤੀਜੇ ਆਇਆ ਤਰਨਤਾਰਨ, ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਆ, ਸਰਕਾਰ ਉਹ ਜਿਹੜੇ ਕਹਿੰਦੇ ਆ 2027 ਦੇ ਵਿੱਚ ਸੁਖਬੀਰ ਸਿੰਘ ਬਾਦਲ ਆ ਜਾਂ ਦੂਜੀਆਂ ਪਾਰਟੀਆਂ ਦਾ ਲਓ, ਕਿ ਇਹਦਾ ਅਗਲੀਆਂ ਚੋਣਾਂ ਤੇ ਅਸਰ ਦੇਖਣ ਨੂੰ ਮਿਲੂਗਾ?
ਜੀ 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 ਜੀ
ਛੋਟੀਆਂ ਵੀ ਚਾਹੇ ਚੋਣਾਂ ਹੋਣ, ਉਹਦੇ ਚ ਬਲਾਕ ਸੰਮਤੀ ਵੀ ਹੋਣੀ ਆ ਜੀ, ਜ਼ਿਲ੍ਹਾ ਪ੍ਰੀਸ਼ਦ, ਉਦੋਂ ਬਾਅਦ ਚ ਜਦੋਂ ਵਿਧਾਨ ਸਭਾ ਵੀ ਹੋਣੀ ਹੈ
ਜੀ ਜੀ ਜੀ। ਅੱਛਾ, ਇਹ ਬੜੀ ਖੁਸ਼ੀ ਦੀ ਗੱਲ ਆ ਕਿ ਅੱਜ ਦੇ ਤਾਜ਼ਾ ਸਰਵੇਖਣ ਨੇ ਜਿਹੜੇ ਆਮ ਆਦਮੀ ਪਾਰਟੀ ਦੀ ਸਰਕਾਰ ਇਹ ਭਾਵੇਂ ਚੋਣ ਜਿੱਤ ਚੁੱਕੀ ਹੈ, ਪਰ ਚੋਣ ਕਮਿਸ਼ਨ ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਆਉਣ ਵਾਲੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਲਈ ਉਹਦੀਆਂ ਤਿਆਰੀਆਂ ਦੇ ਵਿੱਚ ਭਾਵੇਂ ਪ੍ਰਸ਼ਾਸਨ ਜੁਟ ਗਿਆ, ਪ੍ਰਸ਼ਾਸਨ ਵੱਲੋਂ ਪ੍ਰਬੰਧ ਜਿਹੜੇ ਉਹ ਲਗਾਤਾਰ ਹੁਣ ਸ਼ੁਰੂ ਹੋ ਜਾਣੇ ਆ।
ਜੀ। ਜੀ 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 ਜੀ।
ਇਸ ਦੇ ਨਾਲ ਹੀ ਪਿੰਡਾਂ 'ਚ ਵੀ ਚਹਿਲ ਪਹਿਲ ਹੋ ਜਾਣੀ ਹੈ।
ਹੂੰ
ਤਾਂ ਇਹਦਾ ਅਸਰ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹ ਦਿਖਣਾ, ਕਿਉਂਕਿ ਭਾਜਪਾ ਦੇ ਨਾਲ ਗੱਠਜੋੜ ਦੀ ਗੱਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਨਾਲ ਚੱਲਦੀ ਆ, ਜਿਸ ਦਾ ਇੱਕ ਜਰੀਆ ਬਣਿਆ ਹੁੰਦਾ ਕਿ ਆਮ ਗੱਲਬਾਤ ਦੇ ਵਿੱਚ ਚੱਲਦਾ ਕਿ ਜੇ ਭਾਜਪਾ ਤੇ ਅਕਾਲੀ ਦਲ ਦੀ ਵੋਟ ਕੰਪੈਰੀਜ਼ਨ ਹੋਵੇ ਤਾਂ ਜਿੱਤ ਦੇ ਕੈਂਡੀਡੇਟ ਨੂੰ ਜ਼ਿਆਦਾ ਹੁੰਦੀ ਹੈ, ਪਰ ਇਸ ਵਾਰ ਉਲਟ ਹੈ।
ਜੀ ਚੱਲ ਜੀ
ਇਸ ਵਾਰ ਭਾਜਪਾ ਦੀ ਵੋਟ ਇੰਨੀ ਜ਼ਿਆਦਾ ਥੱਲੇ ਗਈ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਕਾਫੀ ਉਹ ਤੋਂ ਭਾਰੂ ਨਜ਼ਰ ਆ ਰਿਹਾ।
ਉਲਟਾ, ਹਾਂ
ਜਿਹੜੀ ਇੱਕ ਘਾਟ ਵੱਡੀ ਭਾਜਪਾ ਨੂੰ ਵੀ ਲੱਗ ਰਿਹਾ ਸੀ ਕਿ ਸ਼੍ਰੋਮਣੀ ਅਕਾਲੀ ਦਲ ਕਿਤੇ ਉਹਨਾਂ ਤੋਂ ਵੀ ਛੋਟੀ ਵੱਡੀ ਪਾਰਟੀ ਹੈ, ਵੀ ਛੋਟੀ ਪਾਰਟੀ ਹੈ, ਤਾਂ ਉਹ ਜਿਹੜਾ ਖਿਲਾਫ ਭਰਿਆ। ਪੰਥਕ ਸਿਆਸਤ ਦੇ ਵਿੱਚ ਇੱਕ ਠਹਿਰਾਅ ਹੁੰਦਾ, ਇੱਕ ਟਿਕਾਅ ਹੁੰਦਾ।
ਜੀ।
ਉਹ ਟਿਕਾਅ ਦੇ ਵਿੱਚ ਇੱਕ ਦੀਪ ਸਿੱਧੂ ਜਿਹੜੇ ਨੌਜਵਾਨ ਆਗੂ ਸੀ, ਉਹ ਚਲੇ ਗਏ ਇਸ ਦੁਨੀਆ ਤੋਂ।
ਆਗੂ ਚਲੇ ਗਏ
ਉਹ ਅਕਸਰ ਇੱਕ ਗੱਲ ਕਹਿੰਦੇ ਹੁੰਦੇ ਆ ਕਿ ਪੰਥਕ ਸਿਆਸਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜੇਕਰ ਇੱਥੋਂ ਗਿਆ ਤਾਂ ਉਹ ਉਹਦੀ ਖਾਲੀ ਹੋਈ ਜਿਹੜੀ ਸਪੇਸ ਆ ਉਹਨੂੰ ਕੌਣ ਭਰੇਗਾ?
ਜੀ ਜੀ।
ਉਹਨੂੰ ਭਰਨ ਦੀ ਕੋਸ਼ਿਸ਼ ਕੀਤੀ ਅੰਮ੍ਰਿਤਪਾਲ ਨੇ, ਉਹਨੂੰ ਭਰਨ ਦੀ ਕੋਸ਼ਿਸ਼ ਕੀਤੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਆ ਕੇ ਲਗਾਤਾਰ ਅੱਗੇ ਇਸ ਚੋਣ ਦੇ ਵਿੱਚ, ਕਿਉਂਕਿ ਮਨਦੀਪ ਨੂੰ ਲੈ ਕੇ ਆਂਦਾ।
ਜੀ। ਇੱਦਾਂ ਨੇ ਚੋਣ ਦੇ,
ਪੰਥਕ ਸਿਆਸਤ ਦੇ ਵਿੱਚ ਇਹ ਗੱਲ ਚੱਲੀ ਕਿ ਭਾਈ ਹਰਪ੍ਰੀਤ ਸਿੰਘ ਖਾਲਸਾ ਜਿਹੜੇ ਕਿ ਅਕਾਲ ਤਖਤ ਦੇ ਜਥੇਦਾਰ ਰਹੇ ਨੇ, ਤੇ ਉਹ ਆ ਕੇ ਇਸ ਖਲਾ ਨੂੰ ਭਰਨਗੇ।
ਹਾਂਜੀ ਜੀ,
ਬਹੁਤ ਚਰਚਾ ਚੱਲੀ ਕਿਉਂਕਿ ਅਕਾਲੀ ਦਲ ਦੀ ਖਾਲੀ ਹੋਈ ਥਾਂ ਨੂੰ ਆਮ ਆਦਮੀ ਪਾਰਟੀ ਨੇ ਭਰਿਆ।
ਹੂੰ
ਉਸ ਤੋਂ ਬਾਅਦ ਉਹਨਾਂ ਦੀ ਆਮ ਆਦਮੀ ਪਾਰਟੀ ਦੀ ਜਿਹੜੀ ਇਹ ਕਾਰਜਕਾਰੀ ਤੋਂ ਲਗਾਤਾਰ ਚੱਲੀ ਆਈ ਗੱਲ ਨੂੰ ਦੇਖ ਕੇ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਲੋਕਾਂ ਦਾ ਉਤਸ਼ਾਹ ਬਣਿਆ।
ਜੀ ਜੀ
ਤੇ ਹੁਣ ਜਿਹੜਾ ਉਹ ਖਲਾ ਦੀ ਗੱਲ ਕੀਤੀ ਜਾ ਰਹੀ ਸੀ, ਠਹਿਰਾਅ ਦੀ ਗੱਲ ਕੀਤੀ ਜਾ ਰਹੀ ਸੀ, ਤਾਂ ਉਹ ਉਹਨੂੰ ਪ੍ਰਸ਼ਨ ਚਿੰਨ੍ਹ ਲੱਗ ਗਿਆ।
ਲੱਗ ਗਿਆ।
ਹਾਂ
ਜਿੱਦਾਂ ਕਿਹਾ ਵੀ ਜ਼ਿਆਦਾ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਆ ਉਹ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ਼ ਹੋ ਕੇ, ਤਾਂ ਕਿ ਜੇ ਪੰਜਾਬ ਦੇ ਹੱਕਾਂ ਦੀ ਗੱਲ ਆ ਸਹੀ ਢੰਗ ਨਾਲ ਕੀਤੀ ਜਾ ਸਕੇ।
ਜੀ, ਇਹਦੇ ਵਿੱਚ ਇੱਕ ਗੱਲ ਇਹ ਬੜੀ ਰਹੀ ਹੈ ਕਿ ਆਮ ਲੋਕਾਂ ਦੇ ਵਿੱਚ ਇੱਕ ਚਰਚਾ ਇਹ ਆਮ ਹੋ ਗਈ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੇ ਇਹ ਦੋਸ਼ ਲੱਗਦੇ ਸੀ ਕਿ ਭਾਵੇਂ ਉਹਨਾਂ ਨੇ ਕੰਮ ਕੀਤੇ ਆ ਪੰਜਾਬ ਦੇ ਵਿੱਚ, ਪਰ ਉਹ ਸਮਝਾਉਣ ਦੇ ਵਿੱਚ ਲੋਕਾਂ ਨੂੰ ਸਫਲ ਨਹੀਂ ਹੋਏ ਸੀ ਕਿ ਅਸੀਂ ਆਹ ਕਾਰਜ ਕੀਤੇ ਆ, ਅਸੀਂ ਆਹ ਕਾਰਜ ਕੀਤੀ ਹੈ।
ਜੀ ਹੂੰ
ਤੇ ਸੋਸ਼ਲ ਮੀਡੀਆ ਦਾ ਜਿਹੜਾ ਗਰਾਊਂਡ ਹੈ ਉਹਦੇ ਤੋਂ ਵੀ ਆਮ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੀ ਦੂਰ ਰਹਿੰਦਾ ਸੀਗਾ।
ਗਰਾਊਂਡ ਦੂਰ ਰਹਿੰਦਾ
ਪਰ ਹੁਣ ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਵੀ ਇਸ ਪਲੇਟਫਾਰਮ ਤੇ ਆਇਆ। ਇਸ ਦੇ ਨਾਲ ਹੀ ਲੋਕਾਂ ਨੂੰ ਆਪਣੇ ਕੀਤੇ ਕੰਮ ਸਮਝਾਉਣ ਦੇ ਵਿੱਚ ਵੀ ਸਫਲ ਹੋਇਆ।
ਸਫਲ।
ਸਫਲ ਹੋਣ ਤੋਂ ਭਾਵ ਕਿ ਜਿਵੇਂ ਹੁਣ ਪਿਛਲੀਆਂ ਸਰਕਾਰਾਂ ਦੇ ਵਿੱਚ ਜਿਹੜਾ ਕੁਝ ਵੀ ਹੋਇਆ, ਕੇਜਰੀਵਾਲ ਨੂੰ ਲੋਕਾਂ ਦੇ ਵਿੱਚ ਕੱਟਣ ਵਾਸਤੇ ਸਰਦਾਰ ਸੁਖਬੀਰ ਸਿੰਘ ਬਾਦਲ ਅਕਸਰ ਇਹ ਗੱਲ ਕਹਿੰਦੇ ਆ ਕਿ ਖੇਤਰੀ ਪਾਰਟੀ ਹੈ ਤਾਂ ਉਹ ਜਿੰਨਾ ਵੀ ਪੈਸਾ ਇਨਵੈਸਟ ਕਰੂਗੀ, ਜਿੰਨਾ ਵੀ ਪੈਸਾ ਲਾਊਗੀ, ਤਾਂ ਉਹ ਪੰਜਾਬ ਦੇ ਵਿੱਚ ਤਕਰੀਬਨ ਖਰਚਿਆ ਜਾਊਗਾ।
ਜਿਹੜਾ ਪੰਜਾਬ 'ਚ ਕਰੋ ਜੀ,
ਪਰ ਅਰਵਿੰਦ ਕੇਜਰੀਵਾਲ ਤੇ ਉਹਨਾਂ ਨੇ ਇਹ ਬਹੁਤ ਵੱਡੇ ਦੋਸ਼ ਲਾਏ ਸੀ ਕਿ ਇਹ ਇਹਨਾਂ ਦਾ ਜਿਹੜਾ ਪੰਜਾਬ ਦਾ ਪੈਸਾ ਵਾ ਉਹ ਗੁਜਰਾਤ, ਬਿਹਾਰ, ਤਾਮਿਲਨਾਡੂ, ਦਿੱਲੀ ਵਗੈਰਾ ਚੋਣਾਂ ਤੇ ਲੱਗਦਾ, ਦੂਜੀਆਂ ਸਟੇਟਾਂ 'ਚ ਪੰਜਾਬ ਦਾ ਪੈਸਾ ਲੱਗਦਾ।
ਵੀ ਦੂਜੀਆਂ ਸਟੇਟਾਂ 'ਚ ਲੱਗਦਾ ਜ਼ਿਆਦਾ।
ਉਹ ਗੱਲ ਸਮਝਾਉਣ ਦੇ ਵਿੱਚ ਸੁਖਬੀਰ ਸਿੰਘ ਬਾਦਲ ਸਫਲ ਹੋਇਆ। ਭਾਵੇਂ ਕਿ ਕਾਂਗਰਸ ਦੀ ਇਹ ਜਿਹੜੀ ਬੈਕਫੁੱਟ ਤੇ ਜਾਣ ਦੀ ਗੱਲ ਆ, ਇਹ ਆਮ ਆਦਮੀ ਪਾਰਟੀ ਨੂੰ ਸੌਖਿਆ ਕਰੂਗੀ, ਕਿਉਂਕਿ ਜੇ ਕਾਂਗਰਸ ਮਜ਼ਬੂਤ ਰਹਿੰਦੀ ਆ, ਅਕਾਲੀ ਦਲ ਮਜ਼ਬੂਤ ਰਹਿੰਦਾ, ਤਾਂ ਆਉਣ ਵਾਲੀ 27 ਕਾਂਟੇ ਦੀ ਟੱਕਰ ਹੋਣ ਵਾਲੀ ਹੈ।
ਹੂੰ
ਜੀ
ਜਿੱਦਾਂ ਤਰਨਤਾਰਨ ਦੀ ਚੋਣ ਹੋਈ ਆ, ਇਹਦੇ ਵਿੱਚ ਜਿੱਦਾਂ ਤੁਸੀਂ ਗੱਲ ਕੀਤੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ, ਇਹਦੇ ਸਾਰੇ ਖਿਲਾਫ ਦੇ ਵਿਚਾਲੇ ਤੁਸੀਂ ਸ਼੍ਰੋਮਣੀ ਅਕਾਲੀ ਦਲ ਜਿਹੜਾ ਪੁਨਰਗਠਨ ਹੋਇਆ, ਉਹਨਾਂ ਨੂੰ ਕਿੱਥੇ ਕੁ ਦੇਖਦੇ ਹੋ?
ਜੀ ਜੀ ਜੀ।
ਪਾਰਟੀ ਲਾ ਲਓ, ਉਹਨਾਂ ਆਗੂਆਂ ਨੂੰ ਲਾ ਲਓ, ਕਿੱਥੇ ਕੁ ਦੇਖਦੇ ਹੋ?
ਇਹਦੇ ਵਿੱਚ ਦੋ ਗੱਲਾਂ ਨੇ। ਇਹ ਜੇਕਰ ਭਾਈ ਹਰਪ੍ਰੀਤ ਸਿੰਘ ਖਾਲਸਾ ਦੀ ਜਥੇਬੰਦੀ ਹੈ, ਸਰਦਾਰ ਸਿਮਰਨਜੀਤ ਸਿੰਘ ਮਾਨ ਸਾਬਕਾ ਮੈਂਬਰ ਪਾਰਲੀਮੈਂਟ, ਉਹਨਾਂ ਦੀ ਜਥੇਬੰਦੀ, ਇਹ ਦੋਨੇ ਜਥੇਬੰਦੀਆਂ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਜਥੇਬੰਦੀ ਹੈ, ਤਿੰਨ ਜਥੇਬੰਦੀਆਂ ਨੇ ਉਹ।
ਜੀ, ਜੀ ਜੀ,
ਜੇ ਉਹ ਤਿੰਨੇ ਜਥੇਬੰਦੀਆਂ ਵੱਖਰੇ ਵੱਖਰੇ ਤੌਰ ਤੇ ਚੋਣ ਲੜਦੀਆਂ ਨੇ ਤਾਂ ਕੁਛ ਗੱਲ ਬਣ ਸਕਦੀ ਹੈ।
ਜੀ,
ਉਸ ਦਾ ਵੱਡਾ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਹੋਊਗਾ ਪਿੰਡਾਂ ਦੇ ਵਿੱਚ, ਕਿਉਂਕਿ ਪੰਥਕ ਤੌਰ ਤੇ ਸਿੱਖ ਚਿਹਰਿਆਂ ਦੇ ਵਿੱਚ।
ਹੋਊਗਾ ਹੀ ਹੋਊਗਾ। ਪੰਥ
ਤਾਂ ਦੂਜੀ ਗੱਲ ਜਿਹੜੀ ਉਹ ਪਾਰਟੀ ਹੈ, ਤੁਸੀਂ ਦੇਖਿਓ ਆਉਣ ਵਾਲੇ ਸਮੇਂ ਦੇ ਵਿੱਚ ਜਿਉਂ-ਜਿਉਂ 2027 ਨੇੜੇ ਹੁੰਦਾ ਜਾਣਾ, ਤਾਂ ਜਿੰਨੇ ਵੀ ਪੁਨਰ ਸੁਰਜੀਤ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹ ਇੱਕ ਇੱਕ ਕਰਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਵਾਪਸ ਆਉਣੇ ਸ਼ੁਰੂ ਹੋ ਜਾਣੇ ਆ, ਕਿਉਂਕਿ ਅੱਜ ਦੀ ਜਿਹੜੀ ਇਹ ਚੋਣ ਨਤੀਜਿਆਂ ਦੀ ਜਿਹੜੀ ਲੜੀ ਆ, ਇਹ ਬਹੁਤ ਵੱਡੇ ਆਉਣ ਵਾਲੇ ਭਵਿੱਖ ਦੇ ਵਿੱਚ ਰਾਜਨੀਤਿਕ ਪੱਖ ਨੂੰ ਮਜ਼ਬੂਤ ਕਰੂਗੀ।
ਜੀ ਜੀ, ਅੱਗੋਂ ਘਰ ਵਾਪਸੀ ਹੋ
ਬਹੁਤ ਸਾਰੇ ਆਗੂ ਆ ਜਿਹੜੇ ਉਹ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣਨਗੇ। ਭਾਵੇਂ ਕਿ ਸੁਖਬੀਰ ਸਿੰਘ ਬਾਦਲ ਨੇ ਕਹਿਤਾ ਕਿ ਅਸੀਂ ਕਿਸੇ ਨੂੰ ਵੀ ਸ਼ਾਮਲ ਨਹੀਂ ਕਰਨਾ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਵੀ ਇਹ ਗੱਲ ਮੰਨਣੀ ਪਊਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਸੱਚਮੁੱਚ ਉਹ ਅੱਗੇ ਸਰਕਾਰ ਲਈ ਕੁਝ ਕਰਨਾ ਚਾਹੁੰਦੇ ਆ ਤਾਂ ਬਹੁਤ ਸਾਰੇ ਚਿਹਰੇ ਇਹੋ ਜਿਹੇ ਆ ਭਾਈ, ਜਿਵੇਂ ਤੁਸੀਂ ਮਨਪ੍ਰੀਤ ਸਿੰਘ ਇਆਲੀ ਦੀ ਗੱਲ ਕਰੀ ਆ, ਉਹੋ ਜਿਹੇ ਚਿਹਰੇ ਆ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਹੋਣੇ ਬੜੇ ਜ਼ਰੂਰੀ ਆ।
ਜੀ, ਸੱਚਮੁੱਚ ਜੀ। ਪਾਲੀ ਜੀ, ਤਰਨਤਾਰਨ ਦੀ ਚੋਣ ਆਪਾਂ ਸਾਰੇ ਸਮੁੱਚੀਆਂ ਪਾਰਟੀਆਂ ਦੀ ਗੱਲ ਕਰ ਲਈ, ਉੱਥੇ ਆਪਾਂ ਮੁੜ ਤੋਂ ਫਿਰ ਅਕਾਲੀ ਦਲ ਤੇ ਆਉਣੀ ਆ।
ਜੀ ਜੀ ਜੀ
ਅਕਾਲੀ ਦਲ 2 ਨੰਬਰ ਤੇ ਆਇਆ, ਮੁੜ ਤੋਂ ਪਿੱਛੇ ਤੋਂ ਕੇ ਅੱਗੇ ਆਇਆ।
ਜੀ
ਸਮੁੱਚੇ ਪੰਜਾਬ 'ਚ ਅਗਲੀਆਂ ਚੋਣਾਂ ਲਾ ਲਓ, ਰਣਨੀਤੀ ਲਾ ਲਓ, ਉਹਦੇ ਲਈ ਕੀ ਕਰਨ ਦੀ ਲੋੜ ਆ ਅਕਾਲੀ ਦਲ?
ਜੀ। ਇਹਦੇ ਵਿੱਚ ਦੇਖੋ ਜੀ, ਇਹ ਬੜੀ ਖੁਸ਼ੀ ਦੀ ਗੱਲ ਆ ਕਿ ਵਰਕਰ ਆ ਜਿਹੜੇ ਉਹ ਬਾਗੋ ਬਾਗ ਹੋਏ ਆ।
ਜੀ
ਇਹਦੇ ਜਿਹੜਾ ਅਸਰ ਆ ਪੂਰੇ ਹਲਕਿਆਂ ਦੇ ਵਿੱਚ ਹੋਇਆ।
ਜੀ,
ਲੋਕ ਘਰਾਂ 'ਚ ਬੈਠੇ ਸੀ, ਸ਼੍ਰੋਮਣੀ ਅਕਾਲੀ ਦਲ ਤੋਂ ਨਾਰਾਜ਼ ਸੀਗੇ।
ਨਾਰਾਜ਼
ਬੇਅਦਬੀ ਜਿਹੜੀ ਹੋਈ ਸੀਗੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਉਹਦੀ ਸੱਟ ਭਾਵੇਂ ਸਿੱਖ ਜਗਤ ਨਹੀਂ ਭੁੱਲ ਸਕਦਾ, ਪਰ ਇਸ ਗੱਲ ਦਾ ਜ਼ਿਕਰ ਜ਼ਰੂਰ ਹੋ ਰਿਹਾ ਕਿ ਜੇਕਰ ਸੱਚਮੁੱਚ ਸ਼੍ਰੋਮਣੀ ਅਕਾਲੀ ਦਲ ਚਾਹੁੰਦਾ, ਕਿਉਂਕਿ ਇੱਕ ਇਹ ਵੱਡੀ ਗੱਲ ਹੋਈ ਹੋਈ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਭਾਵੇਂ ਕਿਹਾ ਕਿ ਅਸੀਂ ਇਸ ਤਰ੍ਹਾਂ ਦੇ ਵਿੱਚ ਕੋਈ ਦੋਸ਼ੀ ਨਹੀਂ ਸੀਗੇ, ਪਰ ਫਿਰ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਭੁੱਲ ਬਖਸ਼ਾਈ ਹੈ ਸਾਰੇ ਆਗੂਆਂ ਨੇ।
ਜੀ ਜੀ, ਜੀ, ਹਾਂਜੀ, ਹਾਂਜੀ, ਹਾਂ, ਬਖਸ਼ਾਈ
ਇਹ ਇੱਕ ਬਹੁਤ ਵੱਡੀ ਗੱਲ ਸੀ ਤੇ ਪੰਜਾਬ ਦੇ ਲੋਕ ਵੀ ਸ਼ਾਇਦ ਇਸ ਗੱਲ ਨੂੰ ਸਮਝਣਗੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਰੇ ਹਲਕਿਆਂ ਦੀ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਬਹੁਤ ਵੱਡਾ ਜਿਹੜਾ ਜੇ ਆਪਾਂ ਕਹਿ ਦਈਏ ਸੁਖਾਲਾ ਮਾਹੌਲ ਆ, ਉਹ ਇਹ ਹੈ ਕਿ ਉਹਨਾਂ ਦੇ ਜਿਹੜੇ ਕਾਰਜ ਦੇ ਦੌਰਾਨ ਜਿੰਨੇ ਵੀ ਵਿਕਾਸ ਕਾਰਜ ਹੋਏ ਆ, ਉਹ ਉਸ ਲਈ ਇੱਕ ਹਾਂ ਪੱਖੀ ਹੁੰਗਾਰਾ।
ਜੀ, ਜੀ ਜੀ
ਸ਼੍ਰੋਮਣੀ ਅਕਾਲੀ ਦਲ ਨੂੰ ਭਾਵੇਂ ਉਹ ਇੱਕ ਟਿਊਬਵੈੱਲ ਕਨੈਕਸ਼ਨ ਹੋਣ, ਭਾਵੇਂ ਉਹ ਆਟਾ ਦਾਲ ਸਕੀਮ ਹੋਵੇ, ਭਾਵੇਂ ਉਹ ਭਗਤ ਪੂਰਨ ਸਿੰਘ ਬੀਮਾ ਯੋਜਨਾ ਹੋਵੇ, ਭਾਵੇਂ ਹੋਰ ਵੀ ਬਹੁਤ ਸਾਰੇ ਕਾਰਜ ਸੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੌਰਾਨ ਹੋਏ ਆ।
ਜੀ,
24 ਘੰਟੇ ਬਿਜਲੀ ਸਪਲਾਈ ਜੇਕਰ ਮਿਲੀ ਹੈ ਤਾਂ ਸੱਚਮੁੱਚ ਇਹ 'ਚ ਕੋਈ ਦੋ ਰਾਵਾਂ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਤੋਂ ਹੀ ਮਿਲੀ ਹੈ।
ਹਾਂਜੀ। ਹਾਂ, ਜਿੱਦਾਂ ਸ਼ਗਨ ਸਕੀਮ ਦੀ ਵੀ ਗੱਲ ਕੀਤੀ ਤੁਸੀਂ, ਆਮ ਆਮ ਹੀ ਦੋਸ਼ ਲੱਗਦਾ ਕਿ
ਹਾਂ, ਸਾਈਕਲ ਬੱਚਿਆਂ ਨੂੰ ਦੇਣੇ ਸਕੀਮ ਬਹੁਤ ਛੇਤੀ ਮਿਲਦੀ ਸੀ।
ਛੇਤੀ ਮਿਲਦੀ ਸੀ।
ਹਾਂ, ਕਿਸੇ ਕੋਈ ਬੱਚੀ 10ਵੀਂ ਚ ਕਰ ਗਈ ਹੈ ਤਾਂ ਉਹਨੂੰ ਸਾਈਕਲ ਬੜਾ ਜਲਦੀ ਮਿਲਦਾ ਸੀ।
ਹੂੰ,
108 ਐਂਬੂਲੈਂਸ ਜਿਹੜੀ ਹੈ, ਭਾਵੇਂ ਕਿ ਭਗਵੰਤ ਸਿੰਘ ਮਾਨ ਫੋਟੋ ਲਾਉਣ ਦਾ ਜ਼ਿਕਰ ਕਰਦੇ ਆ ਕਿ ਪਤੀਲਿਆਂ ਤੇ ਫੋਟੋ, ਹਨਾ, ਦੇਗਿਆਂ ਤੇ ਫੋਟੋ, ਪਰ ਫੋਟੋ ਕਲਚਰ ਤਾਂ ਅੱਜ ਵੀ ਭਾਰੂ ਆ।
ਹਾਂਜੀ ਹਾਂਜੀ, ਹੂੰ, ਹਾਂਜੀ।
ਅੱਜ ਵੀ ਉਸ ਤੋਂ ਸਗੋਂ ਹੁਣ ਤਾਂ ਥੈਲਿਆਂ ਤੇ ਵੀ ਲੱਗਣ ਲੱਗ ਗਈਆਂ।
ਕੁਝ ਚੀਜ਼ਾਂ ਸਰਕਾਰ ਦੀ ਭਲੀ, ਜਿਵੇਂ ਤੁਸੀਂ ਕਿਹਾ ਫੋਟੋ ਕਲਚਰ ਭਾਰੀ, ਕੁਝ ਚੀਜ਼ਾਂ ਮਜਬੂਰੀ ਵੀ ਬਣ ਜਾਂਦੀਆਂ ਫਿਰ ਸਰਕਾਰ ਦੀ, ਉਹ ਚਾਹੇ ਕਿਹੜੀ ਮਰਜ਼ੀ ਹੋਵੇ, ਚਾਹੇ ਕੋਈ ਕੈਪਟਨ ਨੇ ਜਿੱਦਾਂ ਸਮਾਰਟ ਕਾਰਡ ਬਣਾਏ ਸੀ, ਨੌਕਰੀ ਵਾਲੇ ਕਾਰਡ ਬਣਾਏ ਸੀ, ਹਾਂ, ਉਹ ਤਕਰੀਬਨ ਉਹਨਾਂ ਦਾ ਬਣ ਹੀ ਜਾਂਦਾ।
ਮਜਬੂਰੀ, ਹਾਂ ਜੀ ਜੀ, ਉਸ ਕੋਈ ਸਰਕਾਰ ਹੋਵੇ ਰੱਖਦੀ ਹੈ ਤਕਰੀਬਨ ਆਪਦਾ ਪੱਖ ਬਣ
ਕਹਿਣ ਨੂੰ ਇਹ ਚਲੋ ਸਿਆਸੀ ਪਾਰਟੀਆਂ ਇੱਕ ਦੂਜੇ ਤੇ ਦੂਸ਼ਣਬਾਜ਼ੀ ਕਰਨਾ ਇਹਨਾਂ ਦਾ ਇੱਕ ਤਰ੍ਹਾਂ ਦਾ ਜਿਵੇਂ ਕਿ ਸਿਆਸੀ ਧਰਮ ਕਹਿ ਦਈਏ ਆਪਾਂ।
ਦੂਸਰਾ ਲਾਉਂਦੇ। ਇੱਕ ਇਹ ਚੀਜ਼ ਨਵੀਂ ਜ਼ਰੂਰ ਦੇਖਣ ਨੂੰ ਮਿਲੀ ਆ ਪੰਜਾਬ ਦੀ ਸਿਆਸਤ ਦੇ ਵਿੱਚ ਕਿ ਭਾਵੇਂ ਕਾਂਗਰਸ ਨੇ ਬਹੁਤ ਸਾਰਾ ਰਾਜ ਕੀਤਾ ਗਾ ਪੰਜਾਬ ਦੇ ਵਿੱਚ, ਪਰ ਇਹ ਚੀਜ਼ ਜ਼ਰੂਰ ਰਹੀ ਆ ਕਿ ਸੋਨੀਆ ਗਾਂਧੀ ਨੇ ਕਦੇ ਵੀ ਇੰਨੀ ਜ਼ਿਆਦਾ ਇੰਟਰਫੇਰੈਂਸ ਪੰਜਾਬ ਦੀ ਸਿਆਸਤ ਦੇ ਵਿੱਚ ਨਹੀਂ ਕੀਤੀ ਸੀ, ਨਾ ਹੀ ਕੈਪਟਨ ਅਮਰਿੰਦਰ ਸਿੰਘ ਇਜਾਜ਼ਤ ਦਿੰਦੇ ਸੀ, ਕਿਉਂਕਿ ਉਹ ਕਾਫੀ ਹੱਦ ਤੱਕ ਆਪਦੇ ਪ੍ਰਧਾਨ ਨੂੰ ਇਹ ਗੱਲ ਕਹਿ ਸਕਦੇ ਸੀ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਅਸੀਂ ਚਲਾ ਰਹੇ ਹਾਂ ਸਾਰਾ ਕੁਝ, ਤਾਂ ਤੁਸੀਂ ਕੇਂਦਰ ਨੂੰ ਸੰਭਾਲੋ।
ਜੀ ਜੀ, ਦਿੰਦੇ।
ਪਰ ਆਮ ਆਦਮੀ ਪਾਰਟੀ ਦੇ ਵਿੱਚ ਬਿਲਕੁਲ ਉਲਟਾ, ਇੱਥੇ ਜੇ ਪੰਜਾਬ ਦੀ ਜਿਹੜੀ ਸਿਆਸਤ ਆ ਉਹਦੇ ਵਿੱਚ ਬਹੁਤ ਜ਼ਿਆਦਾ ਇੰਟਰਫੇਰੈਂਸ ਦਿੱਲੀ ਦੇ ਆਗੂਆਂ ਦੀ ਹੈ, ਭਾਵੇਂ ਉਹ ਮਨੀਸ਼ ਸਿਸੋਦੀਆ ਹੋਣ, ਭਾਵੇਂ ਹੋਰ ਕੋਈ ਆਗੂ ਹੋਵੇ, ਚੰਦਰ ਜੈਨ ਹੋਵੇ, ਸਾਰੇ ਆ ਕੇ ਇੱਥੇ ਆਪਦੀ ਲੱਤ ਅੜਾਉਂਦੇ ਆ। ਉਹ ਲੱਤ ਜਿਹੜੀ ਅੜਾਉਂਦੇ ਆ ਉਹ ਆਮ ਆਦਮੀ ਪਾਰਟੀ ਲਈ ਬਹੁਤ ਨੁਕਸਾਨਦੇਹ ਆ।
ਇਹ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਪਾਲੀ ਜੀ, ਸੁਖਬੀਰ ਬਾਦਲ ਨੇ ਇੱਕ ਨਿੱਜੀ ਇੰਟਰਵਿਊ ਚੈਨਲ ਤੇ ਵੀ ਕਹੀ ਆ ਵੀ ਜਦੋਂ ਕੋਈ ਵੀ ਨੁਮਾਇੰਦਾ, ਵਿਧਾਇਕ ਜਾਂ ਐਮਪੀ ਚੁਣਿਆ ਜਾਂਦਾ ਜਾਂ ਸਰਕਾਰ ਦੀ ਮੁੱਖ ਮੰਤਰੀ ਸਹੁੰ ਚੁੱਕਦਾ, ਤਾਂ ਉੱਥੇ ਕਿਹਾ ਜਾਂਦਾ ਵੀ ਜਿਹੜੇ ਸਰਕਾਰ ਦੇ ਸੀਕਰੇਟ ਆ ਕੋਈ, ਉਹ ਚੀਜ਼ ਪਾਵਾਂਗੇ।
ਜੀ। ਪਾਵਾਂਗੇ।
ਤੇ ਉਹ ਕਹਿੰਦੇ ਵੀ ਇੱਥੇ ਫਾਈਲਾਂ ਦੇ ਸਾਈਨ ਹੀ ਆ ਜਿਹੜੇ ਇਹ ਦਿੱਲੀ ਜਾ ਕੇ ਉਹਨਾਂ ਨਾਲ ਸਾਂਝੇ ਜਾ ਕੇ ਕਰਦੇ ਡਾਕੂਮੈਂਟ ਜਿਹੜੇ ਪੰਜਾਬ ਸਰਕਾਰ ਦੇ, ਜਿਹੜੀ ਇੱਕ ਕਿਤੇ ਵੀ ਉਹ ਕਹਿੰਦੇ ਹੈ ਨਹੀਂ ਕਾਨੂੰਨ ਮੁਤਾਬਕ ਕਿਤੇ ਦਿਖਾਈ ਨਹੀਂ ਸਕਦੇ ਕਿਤੇ।
ਜੀ। ਇੱਕ ਇਹ ਵੀ ਹੈ ਨਾ ਕਿ ਅੱਜ ਦੇਖੋ ਆਪਾਂ ਆਮ ਧਾਰਨਾ ਹੈ ਪਿੰਡਾਂ ਦੇ ਵਿੱਚ ਕਿ ਭਾਵੇਂ ਉਹ ਆਪ ਦਾ ਕੋਈ ਮੰਤਰੀ ਹੈ, ਭਾਵੇਂ ਕੋਈ ਐਮਐਲਏ ਆ, ਆਪਾਂ ਕਈ ਵਾਰੀ ਦੇਖਿਆ ਵੀ ਹੈ ਕਿ ਉਹਨਾਂ ਨੂੰ ਜੋ ਵੀ ਹੁਕਮ ਆਉਂਦਾ ਉਹ ਦਿੱਲੀ ਤੋਂ ਆਉਂਦਾ।
ਜੀ ਜੀ ਜੀ
ਕੋਈ ਵੀ ਅੱਗੇ ਵਿਕਾਸ ਕਾਰਜ ਸ਼ੁਰੂ ਕਰਨਾ, ਭਾਵੇਂ ਉਹ ਹੁਣ ਸੜਕਾਂ ਦੇ ਨਵੀਨੀਕਰਨ ਦੀ ਗੱਲ ਹੋਵੇ 19,000 ਕਿਲੋਮੀਟਰ, ਇਸ ਦੇ ਨਾਲ ਹੀ 5000 ਕਰੋੜ ਦੀਆਂ ਸਾਰੀਆਂ ਲਾਈਨਾਂ ਪਾਉਣ ਦੀ ਗੱਲ ਹੋਵੇ ਬਿਜਲੀ ਦੀਆਂ, ਜਾਂ ਹੋਰ ਜਿਹੜੇ ਵੀ ਕਾਰਜ ਹੋਣ, ਭਾਵੇਂ ਉਹ ਪਿੰਡਾਂ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੇ ਕਾਰਜ ਹੋਏ ਆ, ਗੁਸਲਖਾਨਿਆਂ ਦਾ ਉਦਘਾਟਨ ਹੋਇਆ, ਟਰਾਂਸਫਾਰਮਰ ਦੇ ਉਦਘਾਟਨ ਹੋਇਆ, ਤਾਂ ਉਹ ਜਿਹੜੀ ਗੱਲ ਆ ਵੀ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਜਿੰਨੀ ਵੱਧ ਦਖਲਅੰਦਾਜ਼ੀ ਰਹੂਗੀ, ਉਨਾ ਹੀ ਲੋਕ ਆਮ ਆਦਮੀ ਪਾਰਟੀ ਤੋਂ ਦੂਰ ਹੋਣਗੇ।
ਜੀ। ਜੀ। ਹਾਂਜੀ ਹਾਂਜੀ, ਟਰਾਂਸਫਾਰਮਰ ਤੱਕ ਦੇ ਵੀ ਹੋ ਗਏ ਉਦਘਾਟਨ।
ਇਹ ਵੀ ਹੈ ਨਾ, ਇਹਦੇ 'ਚ ਗੱਲ ਇਹ ਆ ਕਿ ਤੁਸੀਂ ਜਿੰਨੇ ਵੀ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਕੋਈ ਵੀ ਪੱਤਰਕਾਰਾਂ ਦੇ ਤੌਰ ਤੇ ਅੱਗੇ ਆਉਣ ਨੂੰ ਤਿਆਰ ਨਹੀਂ, ਕਿਸੇ ਪੱਤਰਕਾਰ ਦੇ ਸਵਾਲ ਦਾ ਜਵਾਬ ਦੇਣ ਨੂੰ ਤਿਆਰ ਨਹੀਂ। ਉਹਦਾ ਵੱਡਾ ਕਾਰਨ ਇਹ ਹੈ ਕਿ ਕੋਈ ਵੀ ਐਮਐਲਏ ਨਹੀਂ ਚਾਹੁੰਦਾ ਕਿ ਉਹ ਆਪਦੇ ਮੂੰਹੋਂ ਕੋਈ ਅਜਿਹੀ ਗੱਲ ਕਰ ਦੇਣ ਜਿਹਦਾ ਉਹਨੂੰ ਅੱਗੇ ਨੁਕਸਾਨ ਹੋਵੇ।
ਨੁਕਸਾਨ ਹੋ।
ਅਰਵਿੰਦ ਕੇਜਰੀਵਾਲ ਜੋ ਕਹਿੰਦੇ ਆ ਉਹ ਇਹ ਬੋਲਦੇ ਆ, ਅਰਵਿੰਦ ਕੇਜਰੀਵਾਲ ਦੀ ਟੀਮ ਜੋ ਲਿਖ ਕੇ ਭੇਜਦੀ ਆ ਉਹ ਇਹ ਬੋਲਦੇ ਆ।
ਧੰਨਵਾਦ ਪਾਲੀ, ਤੁਸੀਂ ਸਾਡੇ ਚੈਨਲ ਨੂੰ ਬਹੁਤ ਬਹੁਤ ਸਮਾਂ।
ਬਹੁਤ ਬਹੁਤ ਧੰਨਵਾਦ।
ਦਰਸ਼ਕੋ, ਤੁਸੀਂ ਜੁੜੇ ਰਹੋ SIRNAWAN TV ਦੇ ਨਾਲ ਅਗਲੀ ਵੀਡੀਓ ਦੇ ਲਈ। ਧੰਨਵਾਦ।